ਕੁਝ ਜੀਵ ਬਿਨਾਂ ਹੱਡੀਆਂ ਜਾਂ ਸਖਤ ਢਾਂਚਿਆਂ ਦੇ ਬਿਨਾਂ ਸਨ, ਪਰ ਉਹਨਾਂ ਦੇ ਕੋਲ ਅਜਿਹੇ ਅੰਗ ਜਾਂ ਰਚਨਾਵਾਂ ਸਨ ਜੋ ਉਹਨਾਂ ਨੂੰ ਆਪਣਾ ਸ਼ਿਕਾਰ ਫੜਨ ਵਿੱਚ ਮਦਦ ਕਰਨ ਲੱਗੀਆਂ। ਤੇ ਇਸ ਤੋਂ ਬਾਅਦ ਉਹਨਾਂ ਵਿੱਚ ਆਏ ਅੱਖਾਂ ਵਰਗੇ ਹਿੱਸੇ ਜੋ ਰੋਸ਼ਨੀ ਮਹਿਸੂਸ ਕਰ ਸਕਦੇ ਸੀ ਤੇ ਚਮੜੀ ਜੋ ਸਰੀਰ ਨੂੰ ਬਚਾਉਂਦੀ ਸੀ। ਇਹਨਾਂ ਤੋਂ ਹੀ ਸਮੁੰਦਰ ਵਿੱਚ ਪਹਿਲੀਆਂ ਮੱਛੀਆਂ ਆਈਆਂ। ਪਰ ਹੁਣ ਇਹ ਜੀਵ ਤੈਰ ਸਕਦੇ, ਖਾ ਸਕਦੇ ਅਤੇ ਨਵੇਂ ਢੰਗ ਨਾਲ ਬਚ ਸਕਦੇ ਸਨ। ਪਰ ਕੁਦਰਤ ਨੇ ਰਾਹ ਸੌਖਾ ਨਹੀਂ ਰੱਖਿਆ। ਕਈ ਵਾਰੀ ਧਰਤੀ ਤਕਰੀਬਨ ਖਤਮ ਹੋ ਗਈ। ਇੱਕ ਵਾਰੀ ਤਾਂ ਅੰਟਾਰਕਟਿਕਾ ਤੱਕ ਸਾਰੀ ਦੁਨੀਆ ਬਰਫ਼ ਨਾਲ ਢਕੀ ਹੋਈ ਸੀ। ਇਹ ਸੀ ਸਨੋਬਾਲ ਅਰਥ। ਇੱਥੇ ਸਿਰਫ ਸਮੁੰਦਰ ਹੇਠਾਂ ਕੁਝ ਜੀਵ ਬਚੇ, ਪਰ ਇਹਨਾਂ ਨੇ ਹਾਰ ਨਹੀਂ ਮੰਨੀ। ਤੇ ਫਿਰ ਆਈ ਵਾਰੀ ਜਦੋਂ ਜਵਾਲਾਮੁਖੀਆਂ ਨੇ ਧਰਤੀ ਨੂੰ ਦੁਬਾਰਾ ਗਰਮ ਕੀਤਾ। ਜਿਹੜੇ ਬਚੇ ਸਨ, ਉਹ ਹੁਣ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਤਾਕਤਵਰ ਹੋ ਗਏ। ਹਰ ਦੌਰ, ਹਰ ਤਬਾਹੀ ਇੱਕ ਚੋਣ ਸੀ। ਜਿਹੜਾ ਖੁਦ ਨੂੰ ਬਦਲ ਸਕਿਆ, ਉਹ ਵਧਿਆ, ਬਾਕੀ ਖਤਮ ਹੋ ਗਏ। ਕਈ ਜੀਵ ਜਿਨ੍ਹਾਂ ਕੋਲ ਨਵੀਆਂ ਚੀਜ਼ਾਂ ਆ ਗਈਆਂ, ਜਿਵੇਂ ਕਿ ਹੱਡੀਆਂ, ਦਿਮਾਗ ਜਾਂ ਰੀੜ੍ਹ ਦੀ ਹੱਡੀ, ਉਹ ਹੋਰਾਂ ਨਾਲੋਂ ਅੱਗੇ ਨਿਕਲ ਗਏ। ਇਹਨਾਂ ਵਿੱਚੋਂ ਹੀ ਕਈ ਪਾਣੀ ਚੋਂ ਧਰਤੀ ਤੇ ਆਏ। ਇਹ ਧਰਤੀ ਤੇ ਨਵੀਂ ਜ਼ਿੰਦਗੀ ਦਾ ਪਹਿਲਾ ਕਦਮ ਸੀ।